ਦੇਖੋ, ਦਾਦਾ ਜੀ ਨੂੰ ਮਿਲਣ ਤੋਂ ਬਾਅਦ ਬਹੁਤ ਅੱਛਾ ਲੱਗਿਆ, ਪਰ ਲੇਕਿਨ ਜਿੱਦਾਂ ਰਾਤ ਇੱਕ ਫੋਟੋ ਵੀ ਪਾਈ ਸੀ ਤੇ ਇੱਕ ਚੀਜ਼, ਜਦੋਂ ਮੈਂ ਉਹਨਾਂ ਦੇ ਉੱਤੇ ਪਿਆ ਸੀਗਾ, ਉਦੋਂ ਮੇਰਾ ਮਨ ਥੋੜ੍ਹਾ ਜਿਹਾ ਭਾਵੁਕ ਹੋਇਆ ਸੀਗਾ। ਮੈਨੂੰ ਲੱਗਿਆ ਉਹਨਾਂ ਦਾ ਸਰੀਰ ਦੁਖੂਗਾ, ਇਸ ਕਰਕੇ ਮੈਂ ਸਾਈਡ 'ਤੇ ਹਟਣ ਲੱਗਿਆ ਸੀਗਾ ਤੇ ਇੱਕ ਬੰਦੇ ਨੇ ਮੇਰੀ ਫੋਟੋ ਖਿੱਚ ਲਈ, ਉਹ ਕਿਤੇ ਉਹਨੇ ਫੇਸਬੁੱਕ 'ਤੇ ਪਾਤੀ। ਹਾਂਜੀ, ਜਿਹੜੇ ਕਹਿੰਦੇ ਹੈਗੇ ਆ ਕਿ ਦਾਦਾ ਪੋਤਾ ਯਾਰ ਦੋਸਤ ਹੈਗੇ ਆ, ਇਹ ਬਿਲਕੁਲ ਸੱਚ ਹੈ। ਤੇ ਪਰ ਜਿਹੜੀਆਂ ਕੱਲ੍ਹ ਦੀਆਂ ਗੱਲਾਂ ਸੀਗੀਆਂ, ਉਹਨਾਂ ਵਿੱਚ ਕਈ ਕਈ ਵਾਰ ਤਾਂ ਮੈਂ ਉਹਨਾਂ ਨੂੰ ਹਸਾ ਵੀ ਦਿੱਤਾ ਸੀਗਾ ਥੋੜ੍ਹਾ ਬਹੁਤਾ।
ਕੀ ਗੱਲਾਂ?
ਆਹੀ ਬਸ ਐਂ ਕਰੀ ਗਿਆ ਮੈਂ।
ਕਿੱਦਾਂ ਹਸਾਇਆ ਸੀਗਾ?
ਹਸਾਇਆ ਤਾਂ ਬਸ ਗੁੱਤ ਗੁੱਤੀ ਕਰਕੇ ਸੀਗਾ।
ਤਾਂ ਅੱਜ ਉਹਨਾਂ ਦਾ ਪੋਤਾ ਔਰ ਬਾਕੀ ਪਰਿਵਾਰਕ ਮੈਂਬਰ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਪਹੁੰਚਿਆ। ਤਾਂ ਗੱਲਬਾਤ ਕਰਾਂਗੇ ਪਹਿਲਾਂ ਪੋਤਾ ਜਿਗਰ ਦੇ ਨਾਲ। ਕੀ ਗੱਲਬਾਤ ਹੋਈ ਅੰਦਰ, ਕਿੰਨੇ ਦਿਨਾਂ ਬਾਅਦ ਮਿਲੇ ਹੋ, ਮਿਲਣ ਤੋਂ ਬਾਅਦ ਕੀ ਮਨ ਦੇ ਵਿੱਚ ਅਹਿਸਾਸ ਹੋਇਆ ਜਾਂ ਕਿਵੇਂ ਦਾ ਲੱਗਾ ਦਾਦੇ ਨੂੰ ਮਿਲਣ ਤੋਂ ਬਾਅਦ?
ਦੇਖੋ, ਦਾਦਾ ਜੀ ਨੂੰ ਮਿਲਣ ਤੋਂ ਬਾਅਦ ਬਹੁਤ ਅੱਛਾ ਲੱਗਿਆ, ਪਰ ਲੇਕਿਨ ਜਿੱਦਾਂ ਰਾਤ ਇੱਕ ਫੋਟੋ ਵੀ ਪਾਈ ਸੀ ਤੇ ਇੱਕ ਚੀਜ਼, ਜਦੋਂ ਮੈਂ ਉਹਨਾਂ ਦੇ ਉੱਤੇ ਪਿਆ ਸੀਗਾ, ਉਦੋਂ ਮੇਰਾ ਮਨ ਥੋੜ੍ਹਾ ਜਿਹਾ ਭਾਵੁਕ ਹੋਇਆ ਸੀਗਾ। ਉਦੋਂ ਮੇਰਾ ਮਨ ਥੋੜ੍ਹਾ ਜਿਹਾ ਭਾਵੁਕ ਹੋਇਆ ਸੀਗਾ ਜਦੋਂ ਮੈਂ ਉਹਨਾਂ ਦੇ ਸਰੀਰ ਦੇ ਉੱਪਰ ਪਿਆ। ਮੈਨੂੰ ਲੱਗਿਆ ਉਹਨਾਂ ਦਾ ਸਰੀਰ ਦੁਖੂਗਾ, ਇਸ ਕਰਕੇ ਮੈਂ ਸਾਈਡ 'ਤੇ ਹਟਣ ਲੱਗਿਆ ਸੀਗਾ ਤੇ ਇੱਕ ਬੰਦੇ ਨੇ ਮੇਰੀ ਫੋਟੋ ਖਿੱਚ ਲਈ, ਉਹ ਕਿਤੇ ਉਹਨੇ ਫੇਸਬੁੱਕ 'ਤੇ ਪਾਤੀ।
ਚੱਲ ਤੂੰ ਐਂ ਦੱਸ ਪੁੱਤ, ਤੈਨੂੰ ਮਿਲ ਕੇ ਕਿਵੇਂ ਦਾ ਲੱਗਿਆ ਫੋਟੋ ਤੇ?
ਤੇ ਦਾਦੂ ਨੇ ਫਿਰ ਕਿਹਾ ਨਹੀਂ ਵੀ ਤੂੰ ਮੇਰੇ ਕੋਲ ਬੈਠਾ ਰਹਿ ਜਾਂ ਫਿਰ?
ਨਹੀਂ, ਉਹਨਾਂ ਨੇ ਕਿਹਾ ਸੀਗਾ, ਅਸੀਂ ਰਾਤ ਰੋਟੀ ਵੀ ਨਹੀਂ ਖਾਧੀ ਸੀਗੀ। ਉਹਨਾਂ ਨੇ ਕਿਹਾ ਸੀਗਾ ਪਹਿਲਾਂ ਰੋਟੀ ਖਾਇਓ, ਬਾਅਦ ਚ ਮੇਰੇ ਕੋਲੇ ਆ ਜਾਇਓ ਜੀ ਇੱਥੇ, ਠੀਕ ਆ। ਤੇ ਅਸੀਂ ਰੋਟੀ ਵੀ ਖਾ ਲਈ, ਬਾਅਦ ਚ ਉਹਨਾਂ ਨੂੰ ਅਸੀਂ ਮਿਲ ਕੇ ਤੇ ਪੈ ਗਏ।
ਫਿਰ ਦਾਦੂ ਨਾਲ ਜੱਫੀ ਪਾਈ ਵਧੀਆ ਤਰੀਕੇ ਨਾਲ, ਜਿਵੇਂ ਪਹਿਲਾਂ 4 ਤਰੀਕ ਨੂੰ ਪਹਿਲਾਂ ਮਿਲਣ ਤੋਂ ਪਾਈ ਸੀਗੀ। ਆਖਰੀ ਵਾਰ 4 ਤਰੀਕ ਨੂੰ ਮਿਲੇ ਸੀ ਮਹਾਂ ਪੰਚਾਇਤ ਵਾਲੇ ਦਿਨ।
ਹਾਂਜੀ, ਮਹਾ ਪੰਚਾਇਤ ਵਾਲੇ ਦਿਨ ਮਿਲੇ ਸੀਗੇ ਅਸੀਂ।
ਤਾਂ ਮਹੀਨਾ ਲਗਭਗ ਹੋ ਚੁੱਕਾ, ਤਾਂ ਫਿਰ ਮਨ ਦੇ ਵਿੱਚ ਇਹ ਨਹੀਂ ਆਇਆ ਵੀ ਅਸੀਂ ਦਾਦੇ ਨੂੰ ਮਿਲ ਨਹੀਂ ਸਕੇ ਜਾਂ ਦਾਦੇ ਨੂੰ ਮਿਲ ਨਹੀਂ ਪਾ ਰਹੇ, ਦਾਦਾ ਕਮਜ਼ੋਰ ਹੋਊਗਾ ਪਰਿਵਾਰ ਨੂੰ ਮਿਲਣ ਬਿਨਾਂ?
ਨਹੀਂ, ਉਹਨਾਂ ਦੇ ਹੌਸਲੇ ਵੱਧ ਹੁੰਦੇ ਆ, ਵੱਡੇ ਹੋ ਰਹੇ ਆ ਉਹਨਾਂ ਦੇ ਹੌਸਲੇ, ਡਾਊਨ ਨਹੀਂ ਹੋ ਰਹੇ, ਵੱਡੇ ਹੋ ਰਹੇ, ਅਪ ਹੋ ਰਹੇ ਆ।
ਪਰਿਵਾਰ ਤੋਂ ਬਿਨਾਂ ਹੀ ਅਪ ਹੋ ਰਹੇ ਆ?
ਪਰਿਵਾਰ ਤੋਂ ਬਿਨਾਂ ਵੀ ਤੇ ਪਰਿਵਾਰ ਦੇ ਨਾਲ ਵੀ ਅਪ ਹੋ ਰਹੇ ਆ, ਬਸ ਓਨਲੀ ਅਪ।
ਤੇ 4 ਤਰੀਕ ਨੂੰ ਮਿਲਣ ਤੋਂ ਬਾਅਦ ਜਿਗਰ ਮਨ ਦੇ ਵਿੱਚ ਇਹ ਨਹੀਂ ਹੈ ਵੀ ਮੈਂ ਰੋਜ਼ ਹੀ ਮਿਲਾਂ ਆਪਣੇ ਦਾਦੇ ਨੂੰ, ਵੀ ਮੇਰਾ ਦਾਦਾ ਉੱਥੇ ਇਕੱਲਾ ਪਿਆ ਹੋਇਆ ਬਾਕੀ ਲਈ, ਤਾਂ ਫਿਰ ਉਦੋਂ ਮਨ 'ਚ ਇਹ ਚੀਜ਼ ਨਹੀਂ ਆਈ?
ਮੇਰੇ ਮਨ ਦੇ ਵਿੱਚ ਇਹੋ ਜਿਹੀ ਚੀਜ਼ ਆਈ ਤਾਂ ਸੀਗੀ, ਪਰ ਜਦੋਂ ਮੈਂ ਇਸ ਟਾਈਮ ਆਇਆ, ਮੇਰੇ ਇਸ ਟਾਈਮ ਆਉਣ ਤੋਂ ਬਾਅਦ ਮੇਰੇ ਮਨ ਦੇ ਵਿੱਚ ਇਹੋ ਜਿਹੀ ਚੀਜ਼ ਬਿਲਕੁਲ ਵੀ ਨਹੀਂ ਆਈ ਕਿ ਮੈਂ ਘਰੇ ਜਾਵਾਂ। ਮੇਰੇ ਘਰੇ ਜਾਣ ਦਾ ਮਨ ਹੀ ਨਹੀਂ ਕਰਦਾ।
ਦਾਦੇ ਨਾਲ ਪਿਆਰ ਕਿੰਨਾ ਕੁ ਹੈ?
ਬਹੁਤ ਪਿਆਰ। ਜਦੋਂ ਉਹ ਘਰ ਦੇ ਆਉਂਦੇ ਸੀਗੇ ਨਾ, ਘਰੇ ਆਉਂਦੇ ਸੀਗੇ, ਜਦੋਂ ਉਹ ਆਪਦੇ ਰੂਮ ਦੇ ਵਿੱਚ ਐਂਟਰ ਕਰਦੇ ਹੀ ਹੁੰਦੇ ਸੀਗੇ, ਮੈਂ ਉਹਨਾਂ ਨੂੰ ਜੱਫੀ ਪਾ ਲੈਣੀ ਸੀ ਜਾ।
ਤੇ ਫਿਰ ਹੁਣ ਇੱਥੇ ਦੂਸਰਾ ਮਹੀਨਾ ਹੋ ਗਿਆ, 13 ਫਰਵਰੀ ਤੋਂ ਪਹਿਲਾਂ ਇੱਥੇ ਸੀ, ਫਿਰ ਉਸ ਤੋਂ ਬਾਅਦ ਮਨ ਦੇ ਵਿੱਚ ਕਿੱਦਾਂ ਆਉਂਦਾ? ਫਿਰ ਜੱਫੀ ਕਿਹਨੂੰ ਪਾਉਂਦਾ ਸੀ ਰਾਤ ਕਮਰੇ 'ਚ? ਉਡੀਕਦਾ ਸੀ ਵੀ ਦਾਦਾ ਆਊਗਾ ਜਾਂ ਦਾਦਾ ਹੁਣ ਆਊਗਾ?
ਉਡੀਕਦਾ ਤਾਂ ਹੁੰਦਾ ਸੀਗਾ ਮੈਂ ਕਿ ਡੈਡੀ ਅੱਜ ਆਉਣਗੇ, ਡੈਡੀ ਅੱਜ ਆਉਣਗੇ, ਪਰ ਜਦੋਂ ਇਹਨਾਂ ਨੇ ਮਰਨ ਵਰਤ ਵਾਲਾ ਕਦਮ ਚੱਕਿਆ, ਉਦੋਂ ਮੈਨੂੰ ਬਹੁਤ ਦੁੱਖ ਹੋਇਆ। ਮੈਂ ਉਹਨਾਂ ਨੂੰ ਰੋਕਿਆ ਵੀ ਸੀਗਾ ਕਿ ਡੈਡੀ ਤੁਸੀਂ ਇਹੋ ਜਿਹਾ ਨਾ ਕਰੋ, ਡੈਡੀ ਤੁਸੀਂ ਇਹੋ ਜਿਹਾ ਨਾ ਕਰੋ।
ਫਿਰ ਡੈਡੀ ਨੇ ਕੀ ਕਿਹਾ?
ਡੈਡੀ ਨੇ ਕਿਹਾ ਸੀਗਾ ਕਿ ਮੈਂ ਮਰਨ ਵਰਤ ਰੱਖੂੰਗਾ।
ਤੇ ਇਹ ਨਹੀਂ ਕਿਹਾ ਵੀ ਜਿਵੇਂ ਬਾਕੀ ਕਿਸਾਨਾਂ ਦੇ ਕਰਕੇ ਇਹ ਕੁਝ ਹੋ ਕਰ ਰਹੇ ਹੋ ਤੁਸੀਂ, ਸੋ ਇਹ ਕਦਮ ਔਖਾ ਵੀ ਕਰ ਸਕਦਾ ਅੱਗੇ ਜਾ ਕੇ, ਜੇਕਰ ਮੰਗਾਂ ਸਰਕਾਰਾਂ ਨੇ ਨਹੀਂ ਮੰਨੀਆਂ ਤੇ ਫਿਰ ਇਹਦੇ ਬਾਰੇ ਕੋਈ ਗੱਲਾਂ ਹੋਈਆਂ ਸੀ ਦਾਦੇ ਨਾਲ ਫਿਰ?
ਮੇਰਾ ਦਾਦਾ ਜੀ ਨਾਲ ਪਿਆਰ ਆ ਤੇ ਆਹ ਸਾਰੇ ਕਿਸਾਨ ਵੀਰਾਂ ਨਾਲ ਪਿਆਰ ਆ। ਤੇ ਜਿੰਨੇ ਇੱਥੇ 4 ਤਰੀਕ ਵਾਲੇ ਕਿਸਾਨ ਆਏ ਸੀਗੇ, ਉਹ ਦਾਦਾ ਜੀ ਦੀ ਖੁਰਾਕ ਬਣ ਗਈ ਸੀ। ਬੰਦਿਆਂ ਦਾ ਇਕੱਠ ਉਹਨਾਂ ਦੀ ਇੱਕ ਖੁਰਾਕ ਆ।
ਤੇ ਜਿਹੜਾ ਪੋਤਰਾ ਦੂਰ ਰਹਿੰਦਾ ਉਹ ਖੁਰਾਕ ਨਹੀਂਗਾ?
ਨਹੀਂ, ਮਤਲਬ ਜੇ ਮੈਂ ਮਿਲਾਂ ਉਹਨਾਂ ਨੂੰ ਤਾਂ ਉਹ ਥੋੜ੍ਹੀ ਜਿਹੀ ਭਾਵੁਕ ਹੁੰਦੇ ਆ, ਪਰ ਉਹ ਭਾਵੁਕ ਹੋਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਸਮਾਈਲ ਦਿੰਦੇ ਆ।
ਮੈਨੂੰ ਮਿਲ ਕੇ ਉਹ ਛੋਟੀ ਜਿਹੀ ਸਮਾਈਲ ਦਿੰਦੇ ਆ।
ਤੇ ਫਿਰ ਇਹ ਹੁਣ ਹੋਰ ਕੱਲ ਦੀਆਂ ਕੀ ਗੱਲਾਂ ਬਾਤਾਂ ਹੋਈਆਂ ਅੰਦੋਲਨ ਨੂੰ ਲੈ ਕੇ, ਇਸ ਮੋਰਚੇ ਨੂੰ ਲੈ ਕੇ? ਕਹਿੰਦੇ ਹੁੰਦੇ ਆ ਦਾਦੇ ਤੇ ਜਿਹੜਾ ਦਾਦਾ ਪੋਤਾ ਇੱਕ ਯਾਰ ਦੋਸਤ ਹੁੰਦੇ ਆ, ਇਹ ਇਹਨਾਂ ਯਾਰਾਂ ਦੋਸਤਾਂ 'ਚ ਕੀ ਗੱਲਾਂ ਬਾਤਾਂ ਹੋਈਆਂ ਫਿਰ ਕੱਲ ਦੀਆਂ ਜਾਂ ਅੱਜ ਮੇਰੇ ਮਿਲੇ, ਅੱਜ ਕੀ ਗੱਲ ਹੋਈ?
ਹਾਂਜੀ, ਜਿਹੜੇ ਕਹਿੰਦੇ ਹੈਗੇ ਆ ਕਿ ਦਾਦਾ ਪੋਤਾ ਯਾਰ ਦੋਸਤ ਹੈਗੇ ਆ, ਇਹ ਬਿਲਕੁਲ ਸੱਚ ਆ। ਤੇ ਪਰ ਜਿਹੜੀਆਂ ਕੱਲ੍ਹ ਦੀਆਂ ਗੱਲਾਂ ਸੀਗੀਆਂ, ਉਹਨਾਂ ਵਿੱਚ ਕਈ ਕਈ ਵਾਰ ਤਾਂ ਮੈਂ ਉਹਨਾਂ ਨੂੰ ਹਸਾ ਵੀ ਦਿੱਤਾ ਸੀਗਾ ਥੋੜ੍ਹਾ ਬਹੁਤਾ।
ਕੀ ਗੱਲਾਂ ਹੋਈਆਂ ਸੀ?
ਆਹੀ ਬਸ ਐਂ ਕਰੀ ਗਿਆ ਮੈਂ।
ਕਿੱਦਾਂ ਹਸਾਇਆ ਸੀਗਾ ਫਿਰ?
ਹਸਾਇਆ ਤਾਂ ਬਸ ਗੁੱਤ-ਗੁੱਤੀ ਕਰਕੇ ਸੀਗਾ।
ਤੇ ਫਿਰ ਅੱਗੇ ਨਾਲੋਂ ਕਿੰਨਾ ਕਮਜ਼ੋਰ ਲੱਗਾ ਦਾਦੇ ਦਾ ਸਰੀਰ ਜਿਵੇਂ ਪਹਿਲਾਂ ਸੀ, ਹੁਣ ਮਰਨ ਵਰਤ ਤੋਂ ਬਾਅਦ ਅੱਜ ਦੂਸਰਾ ਮਹੀਨਾ ਹੋ ਗਿਆ, ਇੱਕ ਦਿਨ ਉੱਤੇ ਹੋ ਗਿਆ, ਕਮਜ਼ੋਰੀ ਕਿੰਨੀ ਕੁ ਲੱਗਦੀ ਹੈ ਉਸ ਸਰੀਰ 'ਚ ਜਿੱਥੇ ਪਹਿਲਾਂ ਗੁਦਗੁਦੀ ਕਰਦੇ ਸੀ, ਕੋਈ ਧਾਰੀਆਂ ਕੱਢਦੇ ਸੀ, ਅੱਜ ਕਿੰਨਾ ਕਮਜ਼ੋਰ ਲੱਗਾ?
ਮੇਰੀ ਨਜ਼ਰਾਂ 'ਚ ਉਹ ਬਹੁਤ ਠੀਕ ਆ। ਮੇਰੀ ਨਜ਼ਰਾਂ 'ਚ ਉਹ ਠੀਕ ਹੀ ਆ।
ਫਿਰ ਗੱਲ ਹੋਈ ਦਾਦੇ ਨਾਲ ਵੀ ਅਸੀਂ 14 ਦੀ ਜਿਹੜੀ ਮੀਟਿੰਗ ਸੱਦੀ ਹੈ ਉੱਥੇ ਜਾਣਾ ਹੈ ਦਾਦੇ ਨੇ ਠੀਕ ਹੋ ਕੇ?
ਹਾਂਜੀ, ਉਹ ਕਹਿੰਦੇ ਸੀਗੇ ਮੈਡੀਕਲ ਟਰੀਟਮੈਂਟ ਲਓ, ਪਰ ਮੇਰੀ ਸਮਝ ਦੇ ਵਿੱਚ ਇਹ ਮੈਡੀਕਲ ਟਰੀਟਮੈਂਟ ਨਹੀਂ ਹੈ ਕਿ ਇਹ ਇੱਕ ਐਮਰਜੈਂਸੀ ਏਡ ਹੈ। ਇਹ ਇੱਕ ਐਮਰਜੈਂਸੀ ਏਡ ਹੈ।
ਤੇ ਫਿਰ ਇਹਦੇ ਨਾਲ ਹੁਣ ਲੱਗਦਾ ਵੀ ਠੀਕ ਹੋ ਜਾਣਗੇ? ਕੋਈ ਦੱਸਿਆ ਉਹਨਾਂ ਨੇ ਵੀ ਮੈਂ ਅੱਗੇ ਨਾਲੋਂ ਠੀਕ ਮਹਿਸੂਸ ਕਰ ਰਿਹਾ ਜਾਂ ਕਮਜ਼ੋਰ ਮਹਿਸੂਸ ਕਰ ਰਿਹਾ ਮੈਡੀਕਲ ਏਡ ਲੈਣ ਤੋਂ ਬਾਅਦ?
ਨਹੀਂ, ਮਤਲਬ ਇਹ ਮੈਡੀਕਲ ਟਰੀਟਮੈਂਟ ਉਹਨਾਂ ਨੇ ਕਿਹਾ ਸੀਗਾ, ਪਰ ਇਹ ਮੈਡੀਕਲ ਟਰੀਟਮੈਂਟ ਨਹੀਂ, ਇਹ ਇੱਕ ਐਮਰਜੈਂਸੀ ਏਡ ਹੈ। ਤੇ ਐਮਰਜੈਂਸੀ ਏਡ ਜਿਵੇਂ ਕਿਸੇ ਬੰਦੇ ਨੂੰ ਵੋਮਿਟਿੰਗਸ ਲੱਗ ਜਾਂਦੀਆਂ ਹੈਗੀਆਂ, ਉਹ ਐਮਰਜੈਂਸੀ ਦੇ ਵਿੱਚ ਉਹਨੂੰ ਜਾਣਾ ਪੈਂਦਾ ਹੈਗਾ। ਉਹਦੇ ਜਿਹੜੀਆਂ ਬੋਟਲਸ ਹੁੰਦੀਆਂ ਹੈਗੀਆਂ, ਉਹ ਲੱਗਦੀਆਂ ਨਹੀਂ ਜਿਹੜੀਆਂ ਉਹਦੇ ਉਸ ਬੰਦੇ ਦੇ, ਉਹ ਹੁੰਦਾ ਹੈਗਾ ਐਮਰਜੈਂਸੀ ਏਡ। ਉਹਦੇ ਨਾਲ ਬੰਦਾ ਠੀਕ ਹੁੰਦਾ।
ਤੇ ਹੁਣ ਦਾਦੂ ਠੀਕ ਲੱਗਦੇ ਪਏ ਅੱਗੇ ਨਾਲੋਂ?
ਠੀਕ ਲੱਗਦੇ ਪਏ ਆ, ਮੇਰੀਆਂ ਨਜ਼ਰਾਂ 'ਚ ਉਹ ਠੀਕ ਹੀ ਆ।
ਤੇ ਕਿਤੇ ਮਨ 'ਚ ਇਹ ਨਹੀਂ ਆਉਂਦਾ ਵੀ ਮੈਂ ਦਾਦੇ ਦੇ ਕੋਲ ਰਵਾਂ ਜਾਂ ਇਸ ਤਰੀਕੇ ਦਾ ਅਹਿਸਾਸ ਨਹੀਂ ਹੁੰਦਾ?
ਮਨ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਹੁਤ ਚੱਲਦੀਆਂ ਕਿ ਮੈਂ ਉਹਨਾਂ ਦੇ ਨਾਲ ਰਵਾਂ, ਉਹਨਾਂ ਦੀ ਰਾਖੀ ਕਰਾਂ। ਮਨ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਹੁਤ ਚੱਲਦੀਆਂ।
ਫਿਰ ਕਿੱਥੇ ਰੁਕ ਜਾਂਦਾ ਮਨ?
ਮਨ ਰੁਕਦਾ ਨੀਗਾ, ਮਨ ਉਹਨਾਂ ਲਈ ਭਾਵੁਕ ਹੁੰਦਾ। ਮਨ ਉਹਨਾਂ ਲਈ ਭਾਵੁਕ ਹੁੰਦਾ ਹੈਗਾ। ਮਨ ਉਹਨਾਂ ਲਈ ਖੁਸ਼ ਕਿਸੇ ਦਾ ਵੀ ਨਹੀਂ ਹੁੰਦਾ, ਮਨ ਉਹਨਾਂ ਲਈ ਭਾਵੁਕ ਹੁੰਦਾ ਹੈਗਾ।
ਬਿਲਕੁਲ, ਤਾਂ ਤੁਸੀਂ ਕਿਵੇਂ ਦੇਖਦੇ ਹੋ ਜੋ ਹਾਲਾਤ, ਜਿਵੇਂ ਜੋ ਸਿਚੁਏਸ਼ਨ ਇਸ ਟਾਈਮ ਸਥਿਤੀ ਬਣੀ ਹੋਈ ਹੈ, ਕਿਵੇਂ ਬੱਚਿਆਂ ਨੂੰ, ਕਿਵੇਂ ਪਰਿਵਾਰ ਨੂੰ ਸਾਂਭ ਰਹੇ ਹੋ ਜੋ ਇੱਥੇ ਹੁਣ ਡੱਲੇਵਾਲ ਸਾਹਿਬ ਇੱਥੇ ਹੈ, ਪਿੱਛੇ ਪਰਿਵਾਰ ਕਿਵੇਂ ਸਾਂਭਦੇ ਹੋ ਸਾਰਾ?
ਦੇਖੋ ਜੀ, ਮਤਲਬ ਪਰਮਾਤਮਾ ਦੀ ਕਿਰਪਾ ਹੈਗੀ ਹੈ, ਹਨਾ। ਡੈਡੀ ਜਿੱਦਾਂ ਇੱਥੇ ਬੈਠੇ ਹੈਗੇ ਆ, ਗੁਰਪਿੰਦਰ ਵੀ ਇੱਥੇ ਹੈ ਘਰੇ, ਅਸੀਂ ਮਤਲਬ ਦੋਨੋਂ ਹੁੰਨੇ ਹੈਗੇ ਆ। ਤੇ ਸਾਡਾ ਮਤਲਬ 4 ਤਰੀਕ ਤੋਂ ਬਾਅਦ ਇੱਥੇ ਨਾ ਆਉਣ ਦਾ ਵੱਡਾ ਕਾਰਨ ਇਹ ਸੀਗਾ ਕਿ ਇਹਦੀ ਸਿਹਤ ਬਹੁਤ ਖਰਾਬ ਹੋ ਗਈ ਸੀ। ਜਿੱਦਾਂ ਡੈਡੀ ਨੂੰ ਵੋਮਿਟਿੰਗਸ ਲੱਗ ਗਈਆਂ ਸੀ, ਸਾਨੂੰ ਪਤਾ ਲੱਗਾ ਉੱਥੇ। ਤਾਂ ਬੱਚਾ ਅਕਸਰ ਮਹਿਸੂਸ ਤਾਂ ਕਰਦਾ ਹੀ ਹੈ। ਡੈਡੀ ਨਾਲ ਗੱਲ ਨਹੀਂ ਹੁੰਦੀ ਸੀ ਕਿਉਂਕਿ ਉਹ ਅਨਕੌਂਸ਼ੀਅਸ ਹੁੰਦੇ ਸੀਗੇ। ਉਹਨਾਂ ਨੂੰ ਜਦੋਂ ਮਤਲਬ ਹੈ ਹੀ ਨਹੀਂ ਸੀ, ਕੁਝ ਪਤਾ ਹੀ ਨਹੀਂ ਲੱਗਦਾ ਸੀਗਾ। ਤੇ ਵੀਡੀਓ ਇਹ ਕਹਿੰਦੇ ਸੀ ਕਿ ਮੈਨੂੰ ਵੀਡੀਓ ਕਾਲ ਤੇ ਦਿਖਾਓ, ਗੱਲ ਕਰਾਓ। ਤੇ ਵੀਡੀਓ ਕਾਲ ਤੇ ਕੀ ਦਿਖਾਉਂਦੇ, ਕੀ ਗੱਲ ਕਰਾਉਂਦੇ, ਜਦੋਂ ਉਹ ਤਾਂ ਮਤਲਬ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਸੀਗੀ ਕਿ ਜਦੋਂ ਅਨਕੌਂਸ਼ੀਅਸ ਸਟੇਟ ਦੇ ਵਿੱਚ ਪਏ, ਉਹ ਕਿਵੇਂ ਗੱਲ ਕਰ ਸਕਦੇ ਆ। ਤਾਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਇਹਦੀ ਜਿਹੜੀ ਹਾਲਤ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਤੇ ਇੱਥੇ ਇਹਨੂੰ ਨਾ ਲੈ ਕੇ ਆਉਣ ਦਾ ਵੱਡਾ ਕਾਰਨ ਵੀ ਸਾਡਾ ਇਹੀ ਸੀਗਾ ਕਿ ਜਦੋਂ ਇਹਦੀ ਹਾਲਤ ਆਪਦੀ ਇੰਨੀ ਜ਼ਿਆਦਾ ਖਰਾਬ ਹੋ ਗਈ, ਅੱਗੇ ਫਿਰ ਜੇ ਡੈਡੀ ਨੂੰ ਵੀ ਅਸੀਂ ਮਿਲਾਉਂਦੇ ਤਾਂ ਇਹਨੂੰ ਕਿਵੇਂ ਮਿਲਾਉਂਦੇ, ਮਤਲਬ ਹਨਾ, ਬੱਚਾ ਸੀਗਾ। ਉਸ ਤੋਂ ਬਾਅਦ ਤਾਂ ਕਰਕੇ ਫਿਰ ਸਾਨੂੰ ਮਤਲਬ ਇੱਕ ਬਹੁਤ ਵੱਡਾ ਜਿਹੜਾ ਸੀਗਾ ਪੌਜ਼ ਲੈਣਾ ਪਿਆ ਇੱਥੇ ਨਾ ਆਉਣ ਦਾ। ਹੁਣ ਇਹਦੀ ਸਿਹਤ ਜਿੱਦਾਂ ਹੁਣ ਵੀ ਇਹਨੂੰ ਥੋੜਾ ਖਾਂਸੀ ਬੁਖਾਰ ਤਾਂ ਸੀਗਾ, ਬਟ ਮਤਲਬ ਸਾਡਾ ਆਉਣਾ ਜ਼ਰੂਰੀ ਸੀ, ਅਸੀਂ ਇੱਥੇ ਆਏ ਹਾਂ। ਜਿੱਥੋਂ ਤੱਕ ਰਹੀ ਮਤਲਬ ਡੈਡੀ ਦੀ, ਜਿਹਨੂੰ ਤੁਸੀਂ ਮਤਲਬ ਟਰੀਟਮੈਂਟ ਕਿਹਾ ਜਾ ਰਿਹਾ, ਮੇਰੇ ਹਿਸਾਬ ਨਾਲ ਉਹ ਟਰੀਟਮੈਂਟ ਨਹੀਂ ਹੈਗਾ, ਉਹ ਇੱਕ ਐਮਰਜੈਂਸੀ ਏਡ ਦਿੱਤੀ ਗਈ ਹੈਗੀ ਆ। ਜਿੱਦਾਂ ਕੋਈ ਪਹਿਲਾਂ ਬੀਪੀ ਵਗੈਰਾ ਫਲਕਚੁਏਟ ਕਰਦਾ ਸੀ ਤਾਂ ਮਸਾਜ ਕੀਤੀ ਜਾਂਦੀ ਸੀ ਜਾਂ ਪੈਰਾਂ ਵਾਲੀ ਸਾਈਡ ਤੋਂ ਅਪ ਕਰਕੇ, ਮਤਲਬ ਹੈਡ ਡਾਊਨ ਕਰਕੇ ਆਪਾਂ ਉਹ ਚੀਜ਼ ਨੂੰ ਕੰਟਰੋਲ ਕਰ ਸਕਦੇ ਸੀ। ਪਰ ਜਿਹੜੀਆਂ ਉਲਟੀਆਂ ਤੇ ਅੰਦਰੋਂ ਡੀਹਾਈਡਰੇਸ਼ਨ ਦੀ ਪ੍ਰੋਬਲਮ ਹੈ, ਉਹਨੂੰ ਕਿਸੇ ਐਕਸਟਰਨਲ ਫੋਰਸ ਨਾਲ ਤਾਂ ਕੰਟਰੋਲ ਕੀਤਾ ਨਹੀਂ ਜਾ ਸਕਦਾ ਸੀ। ਤਾਂ ਉਹਦੇ ਲਈ ਉਹਨਾਂ ਨੂੰ ਇੱਕ ਆਈਵੀ ਟਰੀਟਮੈਂਟ ਦੇਣਾ ਪੈਣਾ ਸੀ, ਜਿਹਨੂੰ ਮਤਲਬ ਕਿ ਆਪਾਂ ਪ੍ਰੋਪਰ ਟਰੀਟਮੈਂਟ ਦਾ ਨਾਂ ਦੇ ਰਹੇ ਹਾਂ, ਲੋਕ ਕਹਿ ਰਹੇ ਹੈਗੇ ਆ, ਸੋਸ਼ਲ ਮੀਡੀਆ ਕਹਿ ਰਿਹਾ, ਬਟ ਉਹ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਹੈਗਾ, ਉਹ ਇੱਕ ਐਮਰਜੈਂਸੀ ਏਡ ਹੈ ਕਿ ਬੰਦੇ ਨੂੰ ਮਤਲਬ ਇੱਕ ਹਿਸਾਬ ਨਾਲ ਆਪਾਂ ਜਸਟ ਜਿਉਂਦਾ ਹੀ ਰੱਖਿਆ, ਕੋਈ ਇਲਾਜ ਨਹੀਂ ਕਰ ਰਹੇ, ਕੋਈ ਸਰੀਰ ਨੂੰ ਤਾਕਤ ਨਹੀਂ ਦੇ ਰਹੇ ਆਪਾਂ। ਆਪਾਂ ਜਸਟ ਇੱਕ ਉਹਨਾਂ ਨੂੰ ਜਿਉਂਦਾ ਰੱਖਣ ਵਾਸਤੇ ਉਹ ਜਿਹੜੀ ਇੱਕ ਮਾਈਨਰ ਜੀ ਆਪਾਂ ਕਹਿ ਸਕਦੇ ਹਾਂ ਮੈਡੀਸਨ ਆ, ਉਹ ਦਿੱਤੀ ਜਾ ਰਹੀ ਹੈ। ਦੇਖੋ, ਜੇ ਉਹਨਾਂ ਦਾ ਇਲਾਜ ਹੋ ਰਿਹਾ ਹੁੰਦਾ ਤਾਂ ਉਹਨਾਂ ਦੇ ਸਰੀਰ 'ਚ ਤਾਕਤ ਹੁੰਦੀ ਖੜੇ ਹੋਣ ਦੀ, ਬੈਠਣ ਦੀ। ਹਲੇ ਵੀ ਜਦ ਕਿ ਉਹਨਾਂ ਨੂੰ ਮਤਲਬ ਕਿ ਜੇ ਉਹਨਾਂ ਨੇ ਬੈਠਣਾ ਤਾਂ ਉਹਨਾਂ ਨੂੰ ਮਤਲਬ ਇਸ਼ਾਰਾ ਕਰਦੇ ਆ ਤੇ ਉਹਨਾਂ ਨੂੰ ਬਿਠਾਇਆ ਜਾਂਦਾ ਹੈਗਾ। ਲੱਤਾਂ 'ਚ ਤਾਕਤ ਨਹੀਂ ਆ ਖੜੇ ਹੋਣ ਦੀ, ਠੀਕ ਹੈ, ਪੋਤਰੇ ਨੂੰ ਮਤਲਬ ਬਾਹਾਂ 'ਚ ਲੈ ਕੇ ਘੁੱਟਣ ਦੀ ਤਾਕਤ ਨਹੀਂ ਹੈ। ਤੇ ਕਿਹੋ ਜਿਹਾ ਟਰੀਟਮੈਂਟ ਹੈ ਜਿਹੜਾ ਉਹਨਾਂ ਨੂੰ ਇੰਨਾ ਵੀ ਰਿਕਵਰ ਨਹੀਂ ਕਰ ਪਾਇਆ? ਫਿਰ ਤਾਂ ਫਿਰ ਇਹ ਐਮਰਜੈਂਸੀ ਏਡ ਹੈ ਨਾ, ਇਹ ਕੋਈ ਟਰੀਟਮੈਂਟ ਨਹੀਂ ਹੈਗਾ।
ਪਰ ਦੂਸਰੇ ਪਾਸੇ ਜਦੋਂ ਪਿਛਲੇ ਦਿਨੀ 15 ਘੰਟੇ ਦਾ ਗੈਪ ਪਿਆ, ਡਾਕਟਰਸ ਦੀ ਟੀਮ ਦਾ ਜੋ ਟ੍ਰੀਟਮੈਂਟ ਰਿਹਾ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਵੀ ਕਿਉਂਕਿ ਜਿੱਥੇ ਪਹਿਲਾਂ ਇੱਕ ਬਜ਼ੁਰਗ ਹੈ, ਉਤੋਂ ਕੈਂਸਰ ਪੇਸ਼ੈਂਟ ਹੈ, ਉਹਦੀ ਸਿਹਤ ਨਾਲ ਖਿਲਵਾੜ ਮੰਨਦੇ ਹੋ ਜਾਂ ਅਣਜਾਣੇ ਚ ਹੋਈ ਜਾਂ ਅਣਗਹਿਲੀ ਕੇ ਮੰਨਦੇ ਹੋ ਪੰਜਾਬ ਸਰਕਾਰ ਦੀ?
ਜੀ, ਮਤਲਬ ਦੇਖੋ ਹਨਾ, ਤਾਂ ਡਾਕਟਰ ਸੀਨੀਅਰ ਸੀਗੇ, ਜਦੋਂ ਉਹਨਾਂ ਦੀ ਡਿਊਟੀ ਸੀ ਤਾਂ ਉਹਨਾਂ ਦਾ ਮਤਲਬ ਫਰਜ਼ ਬਣਦਾ ਸੀ ਕਿ ਉਹ ਆਪਦੀ ਡਿਊਟੀ ਨੂੰ ਮਤਲਬ ਬਹੁਤ ਅੱਛੇ ਤਰੀਕੇ ਨਾਲ ਨਿਭਾਉਣਾ, ਹਨਾ। ਚਲੋ ਮੇਰੇ ਫਾਦਰ ਸਾਹਿਬ ਤਾਂ ਕੀ, ਅਗਰ ਕੋਈ ਵੀ ਪੇਸ਼ੈਂਟ ਹੈ ਤਾਂ ਅਸੀਂ ਡਾਕਟਰਾਂ ਨੂੰ ਰੱਬ ਮੰਨਦੇ ਹੁੰਨੇ ਆ, ਹਨਾ, ਜਦੋਂ ਵੀ ਆਪਾਂ ਜਾਂਦੇ ਆ। ਤੇ ਇਹ ਉਹਨਾਂ ਦਾ ਮਤਲਬ ਪਹਿਲਾ ਫਰਜ਼ ਹੈ ਕਿ ਉਹਨਾਂ ਤੋਂ ਕੋਈ ਅਣਗਹਿਲੀ ਹੋਣੀ ਨਹੀਂ ਚਾਹੀਦੀ, ਹਨਾ। ਜਿਨ੍ਹਾਂ ਨੂੰ ਅਸੀਂ ਰੱਬ ਸਮਾਨ ਦਰਜਾ ਦਿੱਤਾ ਤਾਂ ਆਪਾਂ ਅਣਗਹਿਲੀ ਦੀ ਉਮੀਦ ਨਹੀਂ ਕਰਦੇਗੇ। ਚਲੋ ਫਿਰ ਵੀ ਅਕਸਰ ਉਹਨਾਂ ਤੋਂ ਜੇ ਕੋਈ ਗਲਤੀ ਹੋਈ ਹੈ ਤਾਂ ਮੈਂ ਤਾਂ ਇਹ ਕਹਿਣੀ ਹੈ ਵੀ ਅੱਗੇ ਤੋਂ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ, ਕਿਉਂਕਿ ਉਹਨਾਂ ਦੀ ਡੈਡੀ ਦੀ ਸਿਹਤ ਇੰਨੀ ਜ਼ਿਆਦਾ ਕਮਜ਼ੋਰ ਹੈ ਕਿ ਥੋੜਾ ਜਿਹਾ ਵੀ ਜੇ ਮਤਲਬ ਮਿਸ ਹੈਪਨ ਹੁੰਦਾ ਤਾਂ ਸਾਨੂੰ ਮਤਲਬ ਭਰਪਾਈ ਨਹੀਂ ਕਰ ਸਕਦੇ ਅਸੀਂ ਉਹ ਚੀਜ਼ ਦੀ, ਹਨਾ। ਤੇ ਇਹਨਾਂ ਨੂੰ ਮਤਲਬ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ, ਡਾਕਟਰਸ ਨੂੰ ਵੀ ਰੱਖਣਾ ਚਾਹੀਦਾ, ਬਾਕੀ ਜਿਹੜੀ ਸਰਕਾਰ ਹੈਗੀ ਉਹਨਾਂ ਨੂੰ ਆਪਦੇ ਜਿਹੜੇ ਸੀਨੀਅਰ ਡਾਕਟਰ ਹੈਗੇ ਉਹਨਾਂ ਨੂੰ ਮਤਲਬ ਕਮਾਂਡ ਦੇਣੀ ਚਾਹੀਦੀ ਹੈ ਇਸ ਗੱਲ ਦੀ।
4 ਤਰੀਕ ਤੋਂ ਬਾਅਦ ਤੁਸੀਂ ਅੱਜ ਜਿਵੇਂ ਮਿਲੇ ਹੋ, ਰਾਤੀ ਵੀ ਮਿਲੇ ਸੀ, ਤਾਂ ਕਿਵੇਂ ਦੀ ਹਾਲਾਤ ਲੱਗਦੀ ਹੈ ਹੁਣ? ਕੀ ਗੱਲਾਂ ਬਾਤਾਂ ਖਾਸ ਤੌਰ ਤੇ ਹੋਈਆਂ ਪਰਿਵਾਰ ਨੂੰ ਲੈ ਕੇ, ਇਸ ਮੋਰਚੇ ਨੂੰ ਲੈ ਕੇ ਜਾਂ ਜਿਗਰ ਨੂੰ ਇੱਥੇ ਨਾਲ ਲਿਆਉਣ ਨੂੰ ਲੈ ਕੇ?
ਹਾਂਜੀ, ਦੇਖੋ, ਮਤਲਬ ਹਾਲਾਤ ਤਾਂ ਜੇ ਮੈਂ ਗੱਲ ਕਰਾਂ ਤਾਂ ਮਤਲਬ ਹਾਲਾਤ ਤਾਂ ਮੈਨੂੰ ਉਹਨਾਂ ਦੇ ਉਦਾਂ ਹੀ ਲੱਗੇ ਆ, ਹਨਾ। ਕੋਈ ਮਤਲਬ ਕੋਈ ਖਾਸ ਇਹ ਨਹੀਂ ਮੈਂ ਕਹਿ ਸਕਦੀ ਵੀ ਕੋਈ ਮੈਂ ਸੁਧਾਰ ਦੇਖਿਆ ਹੈਗਾ ਹਾਲਤ ਦੇ ਵਿੱਚ, ਹਨਾ। ਜਿੱਦਾਂ ਮਤਲਬ ਕਿ ਚਲੋ ਠੀਕ ਹੈ, ਹੁਣ ਥੋੜੀ ਬਹੁਤੀ ਹੋਸ਼ ਦੇ ਵਿੱਚ ਹੈਗੇ ਆ, ਜਿੱਦਾਂ ਵੋਮਿਟਿੰਗ ਰੁਕੀਆਂ ਹੈਗੀਆਂ, ਹਨਾ, ਤਾਂ ਥੋੜੀ ਬਹੁਤੀ ਹੋਸ਼ ਦੇ ਵਿੱਚ ਹੈਗੇ ਆ। ਬਾਕੀ ਗੱਲਾਂ ਬਾਤਾਂ ਉਹਨਾਂ ਨੇ ਉਹੀ ਜਿੱਦਾਂ ਪਹਿਲਾਂ ਕਰਦੇ ਸੀਗੇ, ਮਤਲਬ ਸਾਡੇ ਨਾਲ ਉਦਾਂ ਦੀਆਂ ਹੀ ਕੀਤੀਆਂ ਹੈਗੀਆਂ। ਤਾਂ ਬਾਕੀ ਹਾਲੇ ਤੱਕ ਆਪਾਂ ਇਹਨੂੰ ਮਤਲਬ ਕਹਿ ਸਕਦੇ ਹਾਂ ਵੀ ਜਿਹੜੇ ਵੀ ਕਿਸਾਨ ਵੀਰ, ਹਨਾ, ਮੈਨੂੰ ਸੁਣ ਪਾਉਂਦੇ ਹੈਗੇ ਆ, ਉਹਨਾਂ ਨੂੰ ਇਹ ਗੱਲ ਮਤਲਬ ਹਾਲੇ ਵੀ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਹਲੇ ਆਪਣਾ ਮੋਰਚਾ ਫਤਿਹ ਨਹੀਂ ਹੋ ਚੱਲਿਆ, ਹਲੇ ਆਪਾਂ ਨੂੰ ਮੀਟਿੰਗ ਦਿੱਤੀ ਆ, ਹਨਾ। ਤੇ ਬਾਕੀ ਜਿੱਥੋਂ ਤੱਕ ਰਹੀ ਗੱਲ ਸਰਕਾਰ ਦੀ, ਸਰਕਾਰ ਨੇ ਜਿਹੜੀ ਮੀਟਿੰਗ ਦੀ ਡੇਟ ਏਡੀ ਲੰਬੀ ਪਾਈ ਹੈ, ਅਗਰ ਉਹ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਇੰਨੇ ਜ਼ਿਆਦਾ ਚਿੰਤਤ ਸੀ ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਆ ਵੀ ਕੋਈ ਵੀ ਮੈਡੀਕਲ ਏਡ ਹੈ, ਕੋਈ ਵੀ ਟਰੀਟਮੈਂਟ ਹੈ, ਕਿਸੇ ਬੰਦੇ ਨੂੰ ਜਿਉਂਦਾ ਰੱਖ ਸਕਦਾ? ਜਦੋਂ ਬੰਦਾ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਮਰਨ ਵਰਤ ਨਹੀਂ ਛੱਡ ਰਿਹਾ, ਤਾਂ ਉਹ ਇਸ ਗੱਲ ਦੀ ਗਾਰੰਟੀ ਲੈਂਦੇ ਆ ਕਿ ਉਹ ਸਰਵਾਈਵ ਕਰ ਪਾਉਣਗੇ ਉਦੋਂ ਤੱਕ? ਚਲੋ ਫਿਰ ਵੀ ਅਗਰ ਤੁਸੀਂ 14 ਤਰੀਕ ਦੀ ਮੀਟਿੰਗ ਦਿੱਤੀ ਹੈ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਹ ਮੀਟਿੰਗ ਦੇ ਵਿੱਚ ਜਾਈਏ, ਹਨਾ, ਪ੍ਰਮਾਤਮਾ ਸਾਨੂੰ ਬਲ ਬਖਸ਼ੇ। ਤੇ ਤੁਸੀਂ ਇਹਦਾ ਮਤਲਬ ਇਹ ਨਹੀਂ ਕਿ ਹੁਣ ਤੁਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਲਓਗੇ ਕਿ ਐਮਰਜੈਂਸੀ ਏਡ ਦੇ ਵਿੱਚ ਬੰਦੇ ਨੂੰ ਪਾ ਕੇ, ਠੀਕ ਹੈ। ਤਾਂ ਸਰਕਾਰ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ 14 ਤਰੀਕ ਦੀ ਮੀਟਿੰਗ ਹੁਣ ਦੇਤੀ ਹੈ ਤੇ ਉਹਦੇ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਹੱਲ ਕੱਢੋ।